ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਵਿਸ਼ੇਸ਼ ਦਿਨ ਹੈ, ਮਹਾਨਤਾ ਵਾਲਾ ਦਿਨ ਹੈ। ਅੱਜ ਵਿਸਾਖੀ ਖਾਲਸਾ ਸਾਜਨਾ ਦਿਵਸ। ਅੱਜ ਦੇ ਦਿਨ ਖਾਲਸਾ ਸਾਜਿਆ ਗਿਆ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਜੰਗੀ ਵਸਤਰ, ਕਿਉਂਕਿ ਸਰਕਾਰਾਂ ਉਦੋਂ ਦੀਆਂ ਜ਼ੁਲਮ ਕਰ ਰਹੀਆਂ ਸਨ ਤੇ ਉਦੋਂ ਸੱਚੇ ਪਾਤਸ਼ਾਹ ਨੇ ਆਉਣ ਵਾਲੇ ਸਮੇਂ ਨੂੰ ਦੇਖ ਕੇ ਵੀ ਭਗਤੀ ਦੇ ਨਾਲ ਸ਼ਕਤੀ ਵੀ ਜ਼ਰੂਰੀ ਹੈ, ਕਿਉਂਕਿ ਹਰ ਇੱਕ ਚੀਜ਼ ਦੇ ਮਗਰ ਇੱਕ ਸ਼ਕਤੀ ਹੈ। ਭਗਤੀ ਹੈ ਜਿਹੜਾ ਵਾਹਿਗੁਰੂ ਦਾ ਸਿਮਰਨ ਕਰਨਾ, ਜਾਪ ਕਰਨਾ, ਉਹ ਬਾਣੀ ਰੂਪ ਹੈ। ਤੇ ਇਹ ਸੰਸਾਰ ਦੇ ਸ਼ਕਤੀ ਵਰਤਾਉਣ ਲਈ ਜਿਵੇਂ ਰਾਜਾ ਰਾਜਿਆਂ ਕੋਲੇ, ਸਰਕਾਰਾਂ ਕੋਲੇ ਸ਼ਕਤੀ ਹੈ, ਫੌਜ ਉਹਦੀ ਸ਼ਕਤੀ ਹੈ, ਆਰਮੀ ਉਹਦੀ ਸ਼ਕਤੀ ਹੈ, ਤੇ ਨਾਮ ਸਿਮਰਨ ਜਿਹੜੀ ਸ਼ਕਤੀ ਹੈ, ਆਤਮਿਕ ਬਲ ਤੇ ਬਹੁਤ ਬਲਵਾਨ ਹੋ ਜਾਣਾ ਤੇ ਆਪਦੇ ਆਪ ਨੂੰ ਸਦਾ ਅਮਰ ਸਮਝਣਾ ਕਿ ਮੈਂ ਸਰੀਰ ਨਹੀਂ ਆ, ਨਾਮ ਨਾਮ ਸਿਮਰਨ ਕਰਕੇ, ਭਗਤੀ ਕਰਕੇ ਇਹ ਅੰਦਰੋਂ ਦ੍ਰਿੜਤਾ ਪੈਦਾ ਹੁੰਦੀ ਹੈ, ਇਹ ਅਵਸਥਾ ਹੁੰਦੀ ਹੈ ਕਿ ਮੈਂ ਸਰੀਰ ਨਹੀਂ, ਮੈਂ ਸਦਾ ਰਹਿਣ ਵਾਲਾ, ਸਰੀਰ ਦੇ ਵਿੱਚ ਰਹਿਣ ਵਾਲਾ ਮੈਂ। ਸੋ ਪਹਿਲਾਂ ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਤੇ ਆਪਾਂ ਇਹਦੇ ਚਾਨਣ ਪਾਈ ਅੱਜ। ਤੇ ਅੱਜ ਦੇ ਦਿਨ ਸੱਚੇ ਪਾਤਸ਼ਾਹ ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ। ਇਹਦੇ ਵਿੱਚ ਸੰਗਤ ਜੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਤੰਤਰ, ਮੰਤਰ ਤੇ ਜੰਤਰ ਤਿੰਨ ਚੀਜ਼ਾਂ ਨੂੰ ਲੈ ਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਜਿਹੜੇ ਖਾਲਸਾ ਸਾਜਨਾ ਦਿਵਸ ਇਹਦੇ ਨਾਲ ਜੁੜੀਆਂ ਹੋਈਆਂ ਨੇ। ਆਪਾਂ ਕਹਿੰਦੇ ਹਾਂ ਮੰਤਰ ਜਾਂ ਤੰਤਰ ਕਰਾਤਾ, ਜੰਤਰ ਕਰਤਾ, ਟੂਣਾ ਕਰਤਾ, ਜਾਂ ਇਹ ਇਹ ਚੀਜ਼ਾਂ ਆਪ ਦੇ ਵਿੱਚ ਜੁੜੀਆਂ ਹੋਈਆਂ ਨੇ। ਭਾਵੇਂ ਕਿ ਟੂਣਾ ਇੱਕ ਵੱਖਰੀ ਚੀਜ਼ ਹੈ, ਪਰ ਜੰਤਰ, ਮੰਤਰ, ਤੰਤਰ ਨਾਲ ਇਹਦੇ ਸ਼ਸਤਰ, ਵਸਤਰ, ਅਸਤਰ। ਤੇ ਖਾਲਸਾ ਸਾਜਨਾ ਦਿਵਸ ਤੇ ਕੀ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਕੀ ਕਰਿਆ ਤੇ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਇੱਕ ਅਲੱਗ ਤਰ੍ਹਾਂ ਦੀ ਫੌਜ ਤਿਆਰ ਕੀਤੀ ਵੀ ਤੁਸੀਂ ਸੰਤ ਵੀ ਹੋ ਤੇ ਨਾਲ ਸਿਪਾਹੀ ਵੀ ਹੋ। ਕੱਲਾ ਨਾਮ ਸਿਮਰਨ ਕਰਨਾ ਤੇ ਜ਼ੁਲਮ ਨੂੰ ਨਾ ਰੋਕਣਾ। ਨਾਮ ਸਿਮਰਨ ਕਰਨ ਵਾਲੇ ਹੀ ਬੰਦੇ, ਉਹਨਾਂ ਦੇ ਅੰਦਰ ਦਇਆ ਹੁੰਦੀ ਹੈ, ਧੌਲ ਧਰਮ ਦਇਆ ਕਾ ਪੂਤ, ਉਹੀ ਸਮਾਜ ਦੀ ਰੱਖਿਆ ਕਰ ਸਕਦੇ ਨੇ। ਜਿਹੜਾ ਸੰਗਤ ਜੀ ਧਰਮ ਤੋਂ ਟੁੱਟਿਆ ਹੋਇਆ ਬੰਦਾ ਹੈ, ਉਹ ਰੱਖਿਆ ਨਹੀਂ ਕਰ ਸਕਦਾ, ਉਹ ਸਮਾਜ ਨੂੰ ਬਚਾ ਕੇ ਨਹੀਂ ਰੱਖ ਸਕਦਾ। ਧਰਮ ਦੀ ਵੱਡੀ ਗੱਲ ਹੈ ਕਿ ਧਰਮੀ ਬੰਦਾ ਲੋਕਾਂ ਵਾਸਤੇ ਜਾਨ ਦੇ ਦੇਗਾ ਵੀ ਮੇਰਾ ਕੋਈ ਗੱਲ, ਮੇਰੀ ਕੋਈ ਗੱਲ ਨਹੀਂ, ਮੈਂ ਸਰੀਰ ਲਾ ਦੂੰਗਾ, ਪਰ ਮੇਰਾ ਸਮਾਜ, ਪਰਮੇਸ਼ਰ ਦੀ ਸਾਜੀ ਹੋਈ ਸ੍ਰਿਸ਼ਟੀ, ਜਿਹੜਾ ਸੰਸਾਰ ਹੈ, ਉਹ ਸੁਖੀ ਵਸੇ।
ਪੰਥ ਬਸੇ ਮੈਂ ਉਜੜਾ ਮਨ ਚਾਉ ਘਨੇਰਾ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਅੱਜ ਦੇ ਦਿਨ ਜਦੋਂ ਪੰਜਾਂ ਗੁਰ ਪੰਜ ਜਾਣਿਆਂ ਦੇ ਸਿਰ ਮੰਗੇ, ਉਦੋਂ ਅਲੱਗ-ਅਲੱਗ ਥਾਵਾਂ ਤੋਂ ਆ ਕੇ ਸਿੱਖਾਂ ਨੇ ਸੀਸ ਦਿੱਤੇ ਤੇ ਸੀਸ ਸੰਗਤ ਜੀ ਕੱਟੇ ਗਏ, ਸਾਹਮਣੇ ਕੱਟੇ ਗਏ ਤੇ ਤੰਬੂ ਵਿੱਚ ਜਾ ਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਜਿਹੜਾ ਇੱਕ ਪ੍ਰਚਲਿਤ ਹੈ ਨਾ ਚੀਜ਼ ਕਿ ਬੱਕਰਿਆਂ ਦੇ ਸਿਰ ਵੱਢੇ, ਸੰਗਤ ਜੀ ਬੱਕਰੇ ਦੇ ਇੱਕ ਦੇ ਤੁਸੀਂ ਡਾਂਗ ਮਾਰੋ, ਉਹ ਤੰਬੂ ਦੇ ਵਿੱਚ ਰੌਲਾ ਨਹੀਂ ਪਾਏਗਾ। ਸੁਣਿਆ ਨਹੀਂ ਕਿਸੇ ਨੇ? ਉਹ ਬੱਕਰੇ ਕੀ ਤੋਂ ਆਏ? ਜਦੋਂ ਕਿ ਸੱਚੇ ਪਾਤਸ਼ਾਹ ਮਹਾਰਾਜ ਨਾਲ ਬਵੰਜਾ ਕਵੀ ਸੀ, ਬਵੰਜਾ ਪੱਤਰਕਾਰ ਹੋਣ, ਬਵੰਜਾ ਮੀਡੀਆ ਵਾਲੇ ਹੋਣ ਆਲੇ ਦੁਆਲੇ, ਤੇ ਉਹ ਪਤਾ ਨਹੀਂ ਲੱਗਦਾ ਸੀ ਬੱਕਰਿਆਂ ਦੇ ਸਿਰ ਵੱਢੇ ਨੇ ਕਿ ਮੀਡੀਆ ਵਾਲੇ ਨੂੰ ਪਤਾ ਨਹੀਂ ਲੱਗਦਾ। ਇਹ ਸਾਰਾ ਝੂਠ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਕੋਈ ਬੱਕਰਿਆਂ ਦੇ ਸਿਰ ਨਹੀਂ ਵੱਢੇ, ਸੀਸ ਕੱਟੇ ਗਏ। ਜਿਹੜਾ ਮੁਖਬਰ, ਜਿਹੜਾ ਸੀ I D ਵਾਲਾ ਸੀ ਨਾ ਔਰੰਗਜ਼ੇਬ ਦਾ, ਉਹ ਲਿਖਦਾ, ਉਹ ਜਦੋਂ ਸੀ I D ਲੈਣ ਆਇਆ ਵੀ ਦਸਵੇਂ ਪਾਤਸ਼ਾਹ ਮਹਾਰਾਜ ਨੇ ਔਰੰਗਜ਼ੇਬ ਦੀ ਉਹ ਸਰਕਾਰ ਸੀ ਵੀ ਦੇਖ ਕੇ ਉਹਨੇ ਬਹੁਤ ਤਕੜਾ, ਬਹੁਤ ਵੱਡਾ ਇਕੱਠ ਕੀਤਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਤੇ ਦੇਖ ਜਾ ਕੇ ਕੀ ਹੈ ਕਿ ਜਿਹਦੇ ਨਾਲ ਆਪਣੀ ਦੁਸ਼ਮਣੀ ਹੋਵੇ ਉਹਦਾ ਖਿਆਲ ਰੱਖਦੇ ਆ ਵੀ ਕੀ ਕਾਰਵਾਈ ਕਰ ਰਹੇ ਹੈ, ਸਰਗਰਮੀਆਂ ਕੀ ਨੇ ਉਹਦੀਆਂ। ਉਹ ਜਦੋਂ ਆਇਆ ਸੀ I D ਵਾਲਾ, ਉਹਦੇ ਸਾਹਮਣੇ ਸੀਸ ਕੱਟੇ ਗਏ, ਉਹਦੇ ਸਾਹਮਣੇ ਇੱਕ ਦੂਜੇ ਦੇ ਵੀ ਜੋੜੇ ਗਏ, ਜੇ ਮੇਰਾ ਸੀਸ ਹੋਰ ਦੇ, ਹੋਰ ਦਾ ਸੀਸ ਹੋਰ ਦੇ। ਤਾਂ ਉਹਨੇ ਸੰਗਤ ਜੀ ਸਾਹਮਣੇ ਦੇਖ ਕੇ ਨਾ ਸੱਚੇ ਪਾਤਸ਼ਾਹ ਮਹਾਰਾਜ ਨੇ ਮਹਾਰਾਜ ਦੇ ਕੌਤਕ, ਤਾਂ ਉਹ ਉੱਥੇ ਬਹੁਤ ਜ਼ਿਆਦਾ ਮਹਾਰਾਜ ਦਾ ਸ਼ਰਧਾਲੂ ਬਣ ਗਿਆ ਕਿ ਇਹ ਤਾਂ ਗੁਰੂ ਅਕਾਲ ਪੁਰਖ ਆਪ ਅੱਲਾ ਦਾ ਰੂਪ ਨੇ, ਆਵੇ ਹਯਾਤ ਤਿਆਰ ਕਰਕੇ ਅੰਮ੍ਰਿਤ ਨੂੰ ਆਵੇ ਹਯਾਤ ਕਹਿੰਦੇ ਨੇ, ਵੀ ਸਿਰ ਜੋੜਦੇ ਨੇ, ਮੈਂ ਔਰੰਗਜ਼ੇਬ ਤੋਂ ਕੀ ਲੈਣਾ। ਉਹ ਔਰੰਗਜ਼ੇਬ ਦੀ ਜਾਣੀ ਕਿ ਨੌਕਰੀ ਛੱਡ ਕੇ ਦਸਵੇਂ ਪਾਤਸ਼ਾਹ ਮਹਾਰਾਜ ਦਾ ਮੁਰੀਦ ਹੋ ਗਏ ਸਦਾ ਵਾਸਤੇ। ਉਹਦੀ ਲਿਖੀ ਹੋਈ ਜਿਹੜੀ ਲਿਖਤ ਹੈ ਉਸ ਸੀ I D ਵਾਲੇ ਦੀ ਜਿਹੜਾ ਆਇਆ ਸੀ, ਉਹ ਅਜੇ ਵੀ ਸਾਂਭੀ ਪਈ ਹੈ ਯੂਨੀਵਰਸਿਟੀ ਦੇ ਵਿੱਚ, ਉਹਦੀ ਹੱਥ ਲਿਖਤ ਵੀ ਦਸਵੇਂ ਪਾਤਸ਼ਾਹ ਨੇ ਸੀਸ ਕੱਟੇ ਤੇ ਨਾਲ ਹੀ ਕੱਟ ਕੇ ਜੋੜੇ, ਆਪ ਹੀ ਜੋੜੇ। ਸੋ ਗੱਲ ਕਰਦੇ ਆਪਾਂ ਜਦੋਂ ਸਾਜਨਾ ਦਿਵਸ ਅੱਜ ਦਾ, ਜਿਵੇਂ ਅੱਜ ਨਾ ਅੱਜ ਵਿਸ਼ੇਸ਼ ਦਿਨ ਹੈ, ਅੱਜ ਜਿਹੜਾ ਤੁਸੀਂ ਪਾਠ ਕਰੋਗੇ, ਜਪਜੀ ਸਾਹਿਬ ਦੇ ਪਾਠ ਕਰੋਗੇ ਜਾਂ ਮੂਲ ਮੰਤਰ ਦੇ, ਤੇ ਉਹਦਾ ਅੱਜ ਅਲੱਗ ਜ਼ਿਆਦਾ ਵੱਡਾ ਫਲ ਮਿਲੇਗਾ। ਇਹ ਵਿਸ਼ੇਸ਼ ਦਿਨ ਹੁੰਦੇ ਨੇ ਜਿਹੜੇ, ਜਿਵੇਂ ਕੋਈ ਕੰਪਨੀ ਕੱਢਦੀ ਹੈ ਵੀ ਅੱਜ ਭਾਈ ਦੀਵਾਲੀ ਬੰਪਰ, ਲੋਹੜੀ ਬੰਪਰ ਵਿਸ਼ੇਸ਼। ਇਹ ਪਹਿਲਾਂ ਦਰਗਾਹ ਦੀਆਂ ਗੱਲਾਂ ਨੇ, ਸਾਡੇ ਅੰਦਰ ਫਿਰਨੇ ਫਿਰ ਇਹ ਸੰਸਾਰਕ ਤੌਰ ਤੇ ਵੀ ਆ ਜਾਂਦੇ ਨੇ। ਤੇ ਅੱਜ ਦਾ ਦਿਨ ਵਿਸ਼ੇਸ਼ ਹੈ, ਜਿਹੜਾ ਬੰਦਾ ਅੱਜ ਇਸ਼ਨਾਨ ਪਾਣੀ ਕਰਕੇ ਨਾਮ ਸਿਮਰਨ ਕਰੇਗਾ ਵੱਧ ਫਲ ਮਿਲੇਗਾ। ਇਉਂ ਕਹਿ ਲਓ ਕਿ ਜਿਵੇਂ ਜਿਹੜੀ ਖਾਲਸਾ ਦੀ ਫਤਿਹ ਹੈ ਨਾ ਆਪਣੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ, ਫਤਿਹ ਦਾ ਜਨਮ ਵੀ ਅੱਜ ਦੇ ਦਿਨ ਹੋਇਆ, ਅੰਮ੍ਰਿਤ ਛਕਾਇਆ। ਸੋ ਇਹਦੇ ਵਿੱਚ ਕੀ ਹੈ, ਜੰਤਰ ਮੰਤਰ ਤੇ ਤੰਤਰ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਕੁਛ ਦਸਵੇਂ ਦਸਵੇਂ ਸਰੂਪ ਤੱਕ ਵੀ ਸੱਜੇ ਪੈਰ ਦਾ ਅੰਗੂਠਾ ਧੋ ਕੇ ਛਕਾਉਂਦੇ ਰਹੇ ਜਲ, ਉਦੋਂ ਅੰਮ੍ਰਿਤ ਛਕਾਣ ਇਸ ਤਰ੍ਹਾਂ ਛਕਾਏ ਜਾਂਦੇ, ਕਿਉਂਕਿ ਗੁਰੂ ਦੇ ਸਰੀਰ ਵਿੱਚ ਸਾਡੇ ਪੈਰਾਂ ਵਿੱਚ ਤੇ ਗੁਰੂ ਦੇ ਚਰਨਾਂ ਵਿੱਚ ਫਰਕ ਹੈ। ਹਰ ਅੰਮ੍ਰਿਤ ਭਿੰਨੀ ਦੇਹੁਰੀ, ਅੰਮ੍ਰਿਤ ਬੁਰਕੇ ਰਾਮ ਰਾਜੇ। ਸੋ ਅੰਮ੍ਰਿਤ ਦੇ ਭਿੱਜੀ ਹੋਣ ਨਾਲ, ਅੰਮ੍ਰਿਤ ਦੇ ਨਾਲ ਭਿੱਜੀ ਹੁੰਦੀ ਹੈ ਗੁਰੂ ਦੀ ਦੇਹੀ ਦੇਹਰੀ ਹੈ। ਉਹਨੂੰ ਜਿਹੜਾ ਟੱਚ ਕਰੇਗਾ ਜਾਂ ਛੂਹੇਗਾ, ਜਿਹੜਾ ਛਕੇਗਾ, ਉਹਨਾਂ ਦੇ ਨਾਲ ਲੱਗਿਆ ਹੋਇਆ ਜਲ, ਉਹਦੇ ਅੰਦਰ ਸ਼ਕਤੀ ਜਾਗਦੀ, ਸਮਾਧੀ ਲੱਗਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਸੋਚਿਆ ਵੀ ਹੁਣ ਸਾਡੇ ਅੰਦਰ ਇਕੱਲੀ ਭਗਤੀ ਹੈ, ਨਾਲ ਸ਼ਕਤੀ ਵੀ, ਕਕਾਰ ਦੇ ਕੇ, ਹਥਿਆਰ ਦੇ ਕੇ, ਸ਼ਸਤਰ ਦੇ ਕੇ, ਨਾਲ ਸ਼ਕਤੀ ਵੀ, ਸੰਸਾਰੀ ਤੌਰ ਤੇ ਵੀ ਸ਼ਕਤੀ ਦਿੱਤੀ। ਸੋ ਸੰਗਤ ਜੀ, ਜੰਤਰ ਮੰਤਰ ਤੇ ਤੰਤਰ ਇਹ ਕੀ ਹੈ? ਜਦੋਂ ਆਪਾਂ ਸੰਗਤ ਜੀ ਪਹਿਲਾਂ ਸਾਡੇ ਕੋਲੇ ਇਕੱਲਾ ਮੰਤਰ ਤੇ ਜੰਤਰ ਸੀ, ਮੰਤਰ ਤੇ ਤੰਤਰ ਜੰਤਰ ਸੀ, ਭਾਵੇਂ ਕਿ ਛੇਵੇਂ ਪਾਤਸ਼ਾਹ ਵੇਲੇ ਸ਼ਸਤਰਧਾਰੀ ਸੀ, ਪਰ ਉਦੋਂ ਤੰਤਰ ਨਹੀਂ ਆਪਾਂ ਇਹਨੂੰ ਕਹਿ ਸਕਦੇ। ਮੰਤਰ ਜੰਤਰ ਤੰਤਰ। ਪਹਿਲਾਂ ਮੰਤਰ ਕੀ ਹੈ? ਜਿਹੜਾ ਅਸੀਂ ਮੂਲ ਮੰਤਰ ਜਾਂ ਜਪਜੀ ਸਾਹਿਬ ਪੜ੍ਹਦੇ ਹਾਂ, ਜਿਹੜਾ ਇੱਕ ਦੂਜੇ ਨੂੰ ਸੁਣਾਇਆ ਜਾਵੇ, ਜਿਵੇਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਇਹ ਮੰਤਰ ਹੈ। ਇਹ ਤੁਹਾਨੂੰ ਮੈਂ ਸੁਣਾਤਾ, ਤੁਸੀਂ ਮੈਨੂੰ ਸੁਣਾਤਾ, ਬਾਣੀ ਸਪੀਕਰਾਂ ਵਿੱਚ ਚੱਲਦੀ ਹੈ, ਉਹ ਮੰਤਰ ਹੈ। ਤੇ ਦੂਜਾ ਜੰਤਰ। ਜੰਤਰ ਕੀ ਹੁੰਦਾ? ਜਿਹੜੀ ਚੀਜ਼ ਲਿਖੀ ਜਾਵੇ। ਹੁਣ ਅਸੀਂ ਜਿਹੜੇ ਬੋਲ ਕੇ ਬਾਣੀ ਜਪਦੇ ਹਾਂ ਉਹ ਮੰਤਰ ਹੈ। ਜਿਹੜੇ ਸਾਡੇ ਕੋਲੇ ਗੁਟਕਾ ਸਾਹਿਬ ਹੈ, ਪੋਥੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਇਹ ਜੰਤਰ ਤੌਰ ਤੇ ਹੈ। ਜਿਵੇਂ ਆਪਾਂ ਕਈ ਕਹਿੰਦੇ ਨੇ ਕਿ ਜੰਤਰੀ, ਉਹ ਲਿਖ ਲਿਖੀ ਜਾਂਦੀ ਹੈ। ਫਿਰ ਤੰਤਰ ਕੀ ਹੋਇਆ? ਜਿਹੜਾ ਸਾਂਝੀ ਖੰਡੇ ਵਿੱਚ ਸੱਚੇ ਪਾਤਸ਼ਾਹ ਨੇ ਜਲ ਪਾ ਕੇ ਨਾ, ਵਿੱਚ ਪਤਾਸੇ ਪਾ ਕੇ ਉਹ ਖੰਡੇ ਦੇ ਨਾਲ ਉਹ ਘੋਲਿਆ ਗਿਆ। ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ, ਉਹ ਜਿਹੜਾ ਘੋਲਿਆ ਗਿਆ, ਘੋਲ ਕੇ ਉਹ ਬਣ ਗਿਆ ਤੰਤਰ। ਉਹ ਫਿਰ ਸਿਰ ਵਿੱਚ ਪਾਇਆ ਜਾਂਦਾ ਹੈ, ਅੰਮ੍ਰਿਤ ਛਕਾਉਣ ਵੇਲੇ ਅੱਖਾਂ ਤੇ ਪਾਇਆ ਜਾਂਦਾ, ਛਕਾਇਆ ਜਾਂਦਾ ਹੈ। ਇਹ ਅੱਜ ਦੇ ਦਿਨ ਹੋਈਆਂ ਨੇ, ਅੱਜ ਦੇ ਦਿਨ ਹੋਈਆਂ ਨੇ ਇਹ ਮੰਤਰ, ਤੰਤਰ ਤੇ ਜੰਤਰ। ਇਸ ਕਰਕੇ ਮੰਤਰ ਪੜ੍ਹ, ਇਹਨੂੰ ਵਾਰੀ-ਵਾਰੀ ਪੜ੍ਹਨਾ, ਵਾਰੀ-ਵਾਰੀ ਪੜ੍ਹਨਾ ਮੰਤਰ ਦਾ ਰੂਪ ਕਰਦਾ ਹੈ। ਤੇ ਖੰਡੇ ਨਾਲ ਅੰਦਰ ਉਹ ਕਰਕੇ ਘੋਲ ਕੇ ਉਹ ਤੰਤਰ ਦਾ ਰੂਪ ਕਰਦਾ ਹੈ। ਉਹਨੂੰ ਅੱਖਾਂ ਦੇ ਛਿੱਟੇ ਮਾਰੋ। ਜਿਹੜਾ ਕੁਛ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕੀਤਾ ਨਾ, ਇਹ ਐਵੇਂ ਨਹੀਂ ਟੈਂਪਰੇਰੀ ਗੱਲਾਂ, ਉਹਨਾਂ ਵਿੱਚ ਕੁਛ ਖਾਸੀਅਤ ਹੈ। ਜਿਹੜੀ ਚੀਜ਼ ਦਾ ਕੋਈ ਫਾਇਦਾ ਹੀ ਨਹੀਂ, ਫੋਕਟ ਧਰਮ ਨੇ, ਉਹ ਮਹਾਰਾਜ ਨੇ ਤਿਆਗ ਤੇ ਵੀ ਇਹਨਾਂ 'ਚ ਕੋਈ ਫਾਇਦਾ ਨਹੀਂ। ਤੇ ਅੱਜ ਦੇ ਦਿਨ ਉਹ ਜਦੋਂ ਅੰਮ੍ਰਿਤ ਛਕਾਇਆ ਗਿਆ ਨਾ, ਅੰਮ੍ਰਿਤ ਤਿਆਰ ਕੀਤਾ, ਉਹਦੇ ਵਿੱਚ ਉਦੋਂ ਜਦੋਂ ਕਹਿੰਦੇ ਤਿਆਰ ਕੀਤਾ ਗਿਆ, ਉਦੋਂ ਮਹਾਰਾਜ ਨੇ ਕੌਤਕ ਵਰਤਾਉਣੀ ਸੀ, ਕੁਛ ਦਿਖਾਉਣਾ ਪੈਂਦਾ ਸੰਸਾਰ ਨੂੰ ਕਰਨ ਵਿੱਚ, ਗੱਲਾਂ ਗੱਲਾਂ ਨਾਲ ਕੋਈ ਨਹੀਂ ਉਹ ਕਰਦਾ ਵੀ ਸੱਚੀਆਂ ਗੱਲਾਂ ਸੱਚੀਆਂ ਗੱਲਾਂ ਨਾਲ ਕੁਛ ਨਾ ਕੁਛ ਦਿਖਾਉਣਾ ਪੈਂਦਾ। ਜਦੋਂ ਅੰਮ੍ਰਿਤ ਤਿਆਰ ਕੀਤਾ ਗਿਆ, ਉੱਥੇ ਚਿੜੀਆਂ ਆਈਆਂ। ਕੌਤਕ ਸੀ ਸੱਚੇ ਪਾਤਸ਼ਾਹ ਮਹਾਰਾਜ ਦਾ, ਸਾਰੇ ਜੀ ਜੰਤ ਉਹਦੇ ਬਸ ਬਸ ਕੀਤੇ ਹੁੰਦੇ ਨੇ, ਕਿਸੇ ਨੂੰ ਸੱਦ ਸਕਦੇ ਨੇ।
ਮਹਾਰਾਜ ਮੰਤਰਾਂ, ਚਿੜੀ ਜਨੌਰਾਂ ਸਾਰੀ ਸ੍ਰਿਸ਼ਟੀ ਉਹਦੀ ਸਾਜੀ ਹੋਈ ਹੈ। ਉਹ ਚਿੜੀਆਂ ਆਈਆਂ, ਚਿੜੀਆਂ ਨੇ ਜਦੋਂ ਸੰਗਤ ਜੀ ਉਹ ਛਕਿਆ ਨਾ, ਉਹਦੇ ਵਿੱਚ ਇੰਨੀ ਤੰਤਰ ਦੀ ਸ਼ਕਤੀ ਸੀ, ਆਪ ਵਿੱਚ ਇੰਨੇ ਰੋਬ ਦੇ ਵਿੱਚ ਉਹ ਆ ਗਏ, ਜਾਣੀ ਕਿ ਲੜ ਲੜ ਕੇ ਮਰ ਗਏ। ਫਿਰ ਸਿੱਖਾਂ ਨੇ ਕਿਹਾ ਕਿ ਮਹਾਰਾਜ ਇਹ ਤਾਂ ਬਹੁਤ ਜ਼ਿਆਦਾ, ਤਾਂ ਜਿਹੜਾ ਛਕਿਆ ਕਰੇਗਾ ਇੱਕ ਦੂਜੇ ਨਾਲ ਇੰਨਾ ਵੀਰ ਰਸ ਵਿੱਚ ਆ ਕੇ ਲੜ ਕੇ ਉਹ ਕਰਨਗੇ, ਮਰ ਜਾਇਆ ਕਰਨਗੇ। ਫਿਰ ਮਾਤਾ ਜੀਤੋ ਜੀ ਆਈ, ਮਾਤਾ ਜੀਤਾ ਜੀ, ਕਈ ਕਹਿੰਦੇ ਨੇ ਮਾਤਾ ਸਾਹਿਬ ਦੇਵਾ ਨੇ ਪਤਾਸੇ ਪਾਏ ਨਾ, ਮਾਤਾ ਜੀਤੋ ਜੀ ਜੀਤਾ ਜੀ ਨੇ ਪਾਏ ਸੀ ਪਤਾਸੇ। ਮਾਤਾ ਜੀਤਾ ਜੀ ਨੇ ਆ ਕੇ ਨਾ ਵਿੱਚ ਪਤਾਸੇ ਪਾਏ ਅੰਮ੍ਰਿਤ ਦੇ ਆਏ। ਉਹ ਫਿਰ ਮਹਾਰਾਜ ਕਹਿਣ ਲੱਗੇ, ਲੈ ਜੀਤਾ ਤੂੰ ਕਦੇ ਮਾਂ ਦਾ ਤੇ ਪਿਤਾ ਦਾ ਕੰਮ ਕਰਤਾ, ਇਹ ਜਿਹੜਾ ਖਾਲਸਾ ਹੈ ਇਹ ਇਹਨੂੰ ਮਾਂ ਵੀ ਮਿਲ ਗਈ ਤੇ ਪਿਤਾ ਵੀ ਮਿਲ ਗਿਆ। ਇਹ ਮਾਂ ਮਾਂ ਨੇ ਕੀਤਾ। ਮਾਤਾ ਜੀਤੋ ਜੀਤਾ ਵੀ ਜਾਣੀ ਕਿ ਮਾਂ ਹੈ ਤੇ ਮਾਤਾ ਸਾਹਿਬ ਦੇਵਾ ਜਾਣੀ ਕੁਮਾਰਾ ਡੋਲਾ ਕਰਕੇ ਸਾਨੂੰ ਉਹ ਕਰਿਆ ਜਾਂਦਾ ਹੈ। ਫਿਰ ਜਦੋਂ ਉਹਦੀ ਮਿਠਾਸ ਪੈ ਗਈ ਨਾ ਜਲ ਵਿੱਚ, ਅੰਮ੍ਰਿਤ ਵਿੱਚ, ਉਹ ਨਾਲ ਪਿਆਰ ਵੀ ਬਣ ਗਿਆ। ਜੇ ਪਿਆਰ ਹੈ ਸੰਗਤ ਜੀ ਤਾਂ ਹੀ ਕੁਰਬਾਨੀਆਂ ਨੇ। ਕੁਰਬਾਨੀਆਂ ਕਦੇ ਗੁੱਸੇ ਨਾਲ ਨਹੀਂ ਹੁੰਦੀਆਂ, ਕੁਰਬਾਨੀਆਂ ਕਿਸੇ ਦੇ ਉੱਤੇ ਦਇਆ ਕਰਕੇ, ਪਿਆਰ ਕਰਕੇ, ਕਿਸੇ ਦੇ ਪਿਆਰ ਤੋਂ ਕੁਰਬਾਨ ਹੋਣਾ, ਫਿਰ ਕੁਰਬਾਨੀਆਂ ਹੁੰਦੀਆਂ ਨੇ। ਸੋ ਕਹਿਣ ਦਾ ਭਾਵ ਮੰਤਰ, ਜੰਤਰ, ਤੰਤਰ, ਇਹ ਇਹ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਨਾ, ਜਿਵੇਂ ਹੁਣ ਜਪਜੀ ਸਾਹਿਬ ਹੈ, ਹੁਣ ਤੁਸੀਂ ਕਹੋ ਜਾਣੀ ਕਿ ਜਪ ਸਾਹਿਬ ਦੇ ਵਿੱਚ ਕਿਹੜੀ ਸਿੱਖਿਆ ਹੈ? ਨਮਸਤਮੰ ਕਾਲੇ ਨਮਸਤੰ ਕਿਰਪਾਲੇ ਨਮਸਤੰ ਰੂਪੇ ਨਮਸਤੰ ਰੂਪੇ, ਇਹਦੇ ਵਿੱਚ ਸਿੱਖਿਆ ਕੀ ਹੈ? ਸਿਰਫ ਪਰਮਾਤਮਾ ਦੇ ਗੁਣ, ਇੱਕ ਸਾਹਮਣੇ ਪਰਮਾਤਮਾ ਹੈ, ਇੱਕ ਪਰਮਾਤਮਾ ਦੇ ਗੁਣ ਗਾਉਣ ਵਾਲਾ ਹੈ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟੇ ਇਸ਼ਟੇ ਨਮੋ ਤੰਤਰ ਤੰਤਰੰ। ਮਹਾਰਾਜ ਅਕਾਲ ਪੁਰਖ ਵਾਹਿਗੁਰੂ, ਤੂੰ ਹੀ ਮੇਰਾ ਮੰਤਰ ਹੈ, ਤੂੰ ਹੀ ਮੇਰਾ ਜੰਤਰ ਹੈ, ਤੂੰ ਹੀ ਮੇਰਾ ਤੰਤਰ ਹੈ। ਸੋ ਅੱਜ ਦਾ ਦਿਨ ਹੈ ਜਿਹੜਾ ਵਿਸਾਖੀ ਵਾਲੇ ਦਿਨ, ਅੱਜ ਵਿਸ਼ੇਸ਼ ਨਾਮ ਸਿਮਰਨ ਕਰੋ ਤੇ ਮੰਤਰ ਜਪੋ, ਜਪਜੀ ਸਾਹਿਬ ਕਰੋ ਗਿਣ ਕੇ, ਤੇ ਅੱਜ ਫੈਸਲਾ ਵੀ ਕਰੋ ਕਿ ਅੱਜ ਤੋਂ ਦਸ ਪਾਠ ਰੋਜ਼ ਕਰਿਆ ਕਰਾਂਗੇ। ਅੱਜ ਅੱਜ ਬਹੁਤ ਖੁਸ਼ ਨੇ ਦਸਵੇਂ ਪਾਤਸ਼ਾਹ ਮਹਾਰਾਜ। ਫੁਰਨਾ ਲੈ ਕੇ ਅੱਜ ਸਿਮਰਨ ਸ਼ੁਰੂ ਕਰ ਦਿਓ ਤੁਸੀਂ, ਤੁਹਾਡੇ ਬੇੜੇ ਪਾਰ ਹੋਣਗੇ। ਦੇਖ ਲਓ ਅਜਮਾ ਕੇ ਤੁਸੀਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।